ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਹੈ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਕੋਲੋਂ ਦੋਸਤੋ ਆਪਾਂ HF ਵੈੜ ਦੀ ਦੋਸਤੋ ਪਹਿਲਾ ਸੂਆ ਦੀ ਵੀਡੀਓ ਕਵਰ ਕਰਨ ਲੱਗੇ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਸੋਹਣੀ HF ਦੋਸਤੋ ਵੈੜ ਦੀ ਵੀਡੀਓ ਜਾਣਕਾਰੀ ਹੈ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਬਾਈ ਜੀ।
ਠੀਕ ਆ, ਤੇ ਨਾਂ ਦੱਸਿਓ ਬਾਈ ਜੀ ਆਪਣਾ।
ਨਾਂ ਜੀ ਜਗਦੀਪ ਸਿੰਘ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦਿਓ।
98729 ਜੀ।
ਹਾਂਜੀ।
61369 ਜੀ।
ਠੀਕ ਆ। ਲਓ ਬਈ ਸੱਜਣੋ, ਇਹ ਬਾਈ ਦਾ ਨੰਬਰ ਆ। ਤੇ ਬਾਈ ਵੈੜ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਪਹਿਲਾ ਸੂਆ ਸੂੰਦੀ।
ਠੀਕ ਆ, ਪਹਿਲਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ, ਕਿੰਨੇ ਕੁ ਦਿਨ ਲੈ ਜੂ ਬਾਈ?
ਬਾਈ 5-7 ਦਿਨ ਲੈ ਜੂ ਜੀ।
5-7 ਦਿਨਾਂ ਦੀ ਕੱਚੀ ਆ ਦੋਸਤੋ।
ਹਾਂਜੀ।
ਤੇ ਬਾਈ ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ ਪਤਾ, ਕਿਹੜੇ ਸੀਮਨ ਦੀ ਹੈ?
USA ਦੀ ਹੈ ਜੀ, ਡਾਲਰ ਦੀ ਲੱਗਿਆ ਹੋਇਆ ਇਹਦੇ।
ਅੱਛਾ, ਲੱਗਿਆ ਹੋਇਆ। ਤੇ ਆਪ ਕਿਹੜੇ ਦੀ ਆ ਬਾਈ?
ਆਪ 40 120 ਦੀ।
40 120 ਦੀ।
ਹਾਂਜੀ।
USA dollar ਤੋਂ ਗੱਭਣ।
ਹਾਂਜੀ।
ਠੀਕ ਆ, ਤੇ ਮਦਰ ਰਿਕਾਰਡ ਬਈ ਕੀ ਸੀ ਇਹਦਾ?
ਇਹ 26 ਕਿਲੋ ਜੀ ਇਹਦਾ।
26 ਕਿਲੋ।
ਹਾਂਜੀ।
ਠੀਕ ਆ, ਇਹਦਾ ਕੋਈ ਅਨੁਮਾਨ ਹੈ ਬਈ ਕਿੰਨਾ ਕੁ ਦੁੱਧ ਪਾ ਦੂਗੀ?
ਪਾ ਦੂ ਬਈ ਯਾਰ, ਮਾਂ ਤੋਂ ਤਾਂ ਬਰੋਬਰ ਹੀ ਜਾਊਗੀ ਹੁਣ, ਸੀਮਨ ਬਹੁਤ ਚੰਗਾ ਲੱਗਿਆ ਵੀ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ ਸੀਮਨ ਦੋਸਤੋ ਚੰਗਾ ਲੱਗਿਆ, ਮਾਂ ਦਾ 26 ਲੀਟਰ ਸੀ, ਅਨੁਮਾਨ ਆ ਵੀ ਸਾਨੂੰ ਵੀ 26 ਲੀਟਰ ਇਹ ਵੀ ਪਾ ਦੂਗੀ ਦੋਸਤੋ। ਸੋਹਣੇ ਕੱਦ ਕਾਠ ਵਾਲੀ ਇਹ ਵੇਖ ਸਕਦੇ ਆ। ਤੇ ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਨੇੜੇ ਹੋ ਕੇ ਸਾਰੀ ਕਰਵਾ ਦਿੰਨੇ ਆ ਦੋਸਤੋ। ਇੱਕ ਪਾਸੇ ਥੋੜੀ ਭਾਲ ਆ, ਬਾਕੀ ਸਾਫ ਸੁਥਰੀ ਆ ਦੋਸਤੋ। 5-4 ਦਿਨ ਸੂਣ ਦੇ ਵਿੱਚ ਬਾਕੀ ਹੈ ਦੋਸਤੋ। ਥਣਾਂ ਦਾ ਸਾਈਜ਼ ਹੈ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਸੋਹਣਾ ਦੋਸਤੋ ਥਣ ਲੱਗਿਆ ਵੇਖ ਸਕਦੇ ਆ, ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ। 5-4 ਦੋਸਤੋ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਬਾਕੀ ਦੋਸਤੋ ਅਨੁਮਾਨ ਆ ਵੀ ਹੋ ਸਕਦਾ ਵੀ ਜ਼ਿਆਦੇ ਲੈ ਜੇ। ਧੁੰਨੀ ਦੇ ਉੱਤੇ ਦੋਸਤੋ ਥੋੜੀ ਭਾਲ ਹੋਈ ਪਈ ਆ ਤੇ ਇੱਕ ਪਾਸੇ ਵੀ ਦੋਸਤੋ ਹਵਾਨੇ ਤੇ ਭਾਲ ਆ। ਕੋਈ ਘਬਰਾਉਣ ਵਾਲੀ ਗੱਲ ਨਹੀਂ ਦੋਸਤੋ, ਆਮ ਹੀ ਸੂਣ ਵਾਲੇ ਪਸ਼ੂ ਦੇ ਭਾਲ ਆ ਜਾਂਦੀ ਹੈ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦੋਸਤੋ ਵਿਖਾ ਦਿੰਨੇ ਆ, ਵੇਖ ਸਕਦੇ ਆ। ਕੋਈ ਟੁੱਟਮਾ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਚੰਗੇ ਕੱਦ ਕਾਠ ਵਾਲੀ ਹੈ ਦੋਸਤੋ, ਵੇਲ ਵੂਲ ਚੰਗੀ ਹੈ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰੀਏ ਬਈ?
ਤੋਰ ਦਿੰਨੇ।
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਲਾ ਲੈਣੀ ਆ। ਸੋਹਣਾ ਹਵਾਨਾ ਤਿਆਰ ਆ ਦੋਸਤੋ। ਬਾਕੀ 5-4 ਦਿਨ ਦੋਸਤੋ ਜਾਂਦੀ ਹੈ ਤਾਂ ਹਵਾਨੇ ਦੀ ਤਿਆਰੀ ਇਹਨੇ ਹੋਰ ਸੋਹਣੀ ਬਣਾ ਜਾਣੀ ਦੋਸਤੋ। ਕੱਦ ਕਾਠ ਦੀ ਗੱਲ ਕਰੀਏ, ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ। ਲੈ ਚੱਲ ਬਾਈ, ਪਹਿਲਾ ਸੂਆ ਦੋਸਤੋ ਸੂੰਦੀ ਆ।
ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਮੁੱਲ ਦੋਸਤੋ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਮੁੱਲ ਕਰਾਂਗੇ। ਹਾਂਜੀ ਬਾਈ, ਕੀ ਮੁੱਲ ਕਰਾਂਗੇ?
ਲੱਖ ਰੁਪਏ ਕਰਦੇ ਆ ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਕਰਦੇ ਆ ਮਾਨਤਾਨ ਜੀ ਮੌਕੇ ਤੇ।
ਲਓ ਵੀ ਸੱਜਣੋ, ਲੱਖ ਰੁਪਈਆ ਬਾਈ ਨੇ ਮੁੱਲ ਰੱਖਿਆ। ਬਾਕੀ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਦੋਸਤੋ ਫਿਕਸ ਨਹੀਂ ਹੁੰਦਾ। ਇੱਥੇ ਆਓਗੇ ਤਾਂ ਦੋਸਤੋ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।